ਤਰਨਤਾਰਨ ਦੇ ਪਿੰਡ ਸਬਰਾ ਤੋਂ ਮਨਪਾਕੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ 24 ਸਾਲਾ ਨੌਜਵਾਨ ਦੇ ਬਿਜਲੀ ਦਾ ਕਰੰਟ ਲੱਗਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਹਨੇਰੀ ਕਰਕੇ ਬਿਜਲੀ ਦੀਆਂ ਤਾਰਾਂ ਟੁੱਟੀਆਂ ਹੋਈਆਂ ਸਨ ਕਿ ਸਾਡੇ ਲੜਕੇ ਨੂੰ ਲੱਗਿਆ ਕਿ ਕਿਤੇ ਸਾਡੀ ਕਣਕ ਦੀ ਫਸਲ ਦਾ ਨੁਕਸਾਨ ਨਾ ਹੋ ਜਾਵੇ ਤਾਂ ਉਹ ਪੱਜਾ ਹੋਇਆ ਖੇਤਾਂ ਦੇ ਵੱਲ ਗਿਆ ਤਾਂ ਅਚਾਨਕ ਨੰਗਾ ਪੈਰ ਹੋਂ ਕਰਕੇ ਨੰਗੀ ਤਾਰ ਤੇ ਉਸ ਦਾ ਪਹਿਲਾ ਜਾਂਦਾ ਤਾਂ ਮੌਕੇ ਤੇ ਹੀ ਉਸ ਦੀ ਜੜੀਆਂ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ ਜਿੱਥੇ ਕਿ ਪਰਿਵਾਰ ਵਾਲਿਆਂ ਨੇ ਬਿਜਲੀ ਮਹਿਕਮੇ ਦੀ ਅੰਗੈਲੀ ਦਾ ਕਾਰਨ ਦੱਸਿਆ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਤਾਰਾਂ ਕਾਫੀ ਪੁਰਾਣੀਆਂ ਹੋ ਚੁੱਕੀਆਂ ਨੇ ਥਾਂ ਥਾਂ ਤੇ ਤਾਰਾਂ ਚੜੀਆਂ ਨੇ ਨੰਗੀਆਂ ਨੇ ਤਾਂ ਉਹਨਾਂ ਦੇ ਉੱਪਰ ਛੇਤੀਆਂ ਲਗਾਈਆਂ ਹੋਈਆਂ ਨੇ ਤਾਂ ਇਸ ਕਰਕੇ ਜਿਹੜਾ ਇਹ ਪਾਣਾ ਬਣ ਗਿਆ ਤਾਂ ਉੱਥੇ ਹੀ ਪਰਿਵਾਰ ਵਾਲਿਆਂ ਨੇ ਹੋਰ ਕੀ ਕੁਝ ਕਿਹਾ ਹੈ ਜ਼ਰਾ ਤੁਸੀਂ ਵੀ ਸੁਣੋ ਬਈ ਗੁਰਦੇਵ ਸਿੰਘ ਇਹ ਆਖਦਾ ਕਰਨ ਕਰਾ ਮਾਪ ਕੋਈ ਅੱਪਾ ਜੀ ਕੀ ਅਭੀ ਰਾਤ ਮਰੀ ਨੇਰੀ ਆ ਯਾ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ ਉਹ ਤਾਰ ਕਿਤੇ ਜੋ ਛਾਟ ਹੋ ਮਰੀ ਤੇ ਤਾਰ ਥੱਲੇ ਡੇਪੀ ਆ ਕੋਈ ਜੋ ਸਾਨੂੰ ਮਰੂ ਫੋਨ ਆ ਨਿਆਣੇ ਨੇ ਵੇਖਿਆ ਨੀ ਜੂਨ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕੋਈ ਅੱਗ ਤੇ ਨਹੀਂ ਲੱਗੀ ਮਤਲਬ ਮਰੇ ਭੁਆਕਾ ਨਿਕਲਿਆ ਇਹ ਜਾ ਕੇ ਭੱਜ ਕੇ ਬੁਝਾਉਣ ਲੱਗਾ ਤੇ ਥੱਲੇ ਤਾਰ ਪਈ ਬੱਚੇ ਉੱਤੇ ਜਾ ਕੇ ਚੜ ਗਿਆ ਤਾਕ ਇਹ ਕਿੰਨੂ ਜ਼ਿੰਮੇਵਾਰ ਕਨੇ ਮੰਨਦੇ ਜ਼ਿੰਮੇਰ ਭਾਜੀ ਜੋ ਵੀ ਸਾਰੇ ਬਿਜਲੀ ਵਿਭਾਗੀਆਂ ਜੋ ਵੀ ਸਾਰੇ ਬੱਤੀਆਂ ਨੂੰ ਤੁਸੀਂ ਜ਼ਿੰਮੇਰ ਮੰਨਾਂਗੇ ਜਿਹੜੀਆਂ ਗਲੀਆਂ ਤਾਰਾਂ ਮੇ 40 50 ਸਾਲ ਹੋ ਗਏ ਗਲੀਆਂ ਤਾਰਾਂ ਤੁਸੀਂ ਤਾਂ ਜਾ ਕੇ ਮਰੇ ਤਾਂ ਕੈਮਰਾ ਮਾਰ ਕੇ ਵੇਖੋ ਮੇਰੇ ਜੋੜ ਹੀ ਜੋੜ ਉੱਤੇ ਗਰਮਾਂ ਤਾਰਾਂ ਪਈਆਂ ਮੰਗ ਭਾਜੀ ਇਹੋ ਵੀ ਇਨਕਸ਼ਾਫ ਹੋਣਾ ਚਾਹੀਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਬੱਤੀ ਵਾਲੇ ਆ ਇਹਨਾਂ ਦੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਗਮਰਾ ਮੜ ਫੇਕ ਲੱਗਣਾ ਚਾਹੀਦਾ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ ਉਗਾਮ ਰਮਨ ਕਾਮਰ ਵਿਚਾ ਦਿਨਾ ਕਰਨ ਕਿਹੜੇ ਪਿੰਡ ਡੋਡੀ ਗਾੜੀ ਸੁਪਰਾ ਪਰਵਾਰ ਵਾਲਿਆਂ ਦਾ ਦੋਸ਼ ਹੈ ਕਿ ਜਿਹੜੀ ਮੌਤ ਹੋਈ ਹੈ ਬੀਬੀ ਦੀ ਲਗੇਲੀ ਕਰਨ ਹੋਇਆ ਇਹਦਾ ਕੀ ਮਸਲਾ ਖੜਾ ਹੈ ਮਸਲਾ ਭਾਈ ਤਾਰਾਂ ਦੇ ਅੱਗੇ ਬੱਤੀ ਚੱਲਦੀ ਹੈ ਅੱਗੇ ਹਨੇਰੀ ਆਈ ਕਰਕੇ ਤਾਰ ਟੁੱਟ ਗਈ ਜਾ ਕੇ ਪਰਵਾਰ ਵਾਲਿਆਂ ਦਾ ਦੋਸ਼ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਹੈ ਤੇ ਜਿਸ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਚੁੱਕੀ ਹੈ ਹਾਂਜੀ ਇਹ ਬੱਤੀ ਹੋਣਾ ਇਹਨਾਂ ਚਲਾਤੀ ਜਦੋਂ ਇਹਨਾਂ ਟਰਾਈ ਲਈ ਲਈ ਆ ਹਾਂ ਹਨੇਰੀ ਹੜ ਗਈ ਵੀ ਟਰਾਈ ਲਈ ਲਈਏ ਲੇ ਕੋਈ ਦੱਸ ਦਿੰਦਾ ਚਲੋ ਜਾਨ ਬੱਜਣੀ ਵਿਚਾਰੇ ਦੀ ਹਾਂਜੀ ਉਹਨੂੰ ਵਿਚਾਰੇ ਨੂੰ ਜਦ ਦੱਸਿਆ ਨਾਲ ਜਲ ਜਾਨ ਬਚ ਜਾਂਦੀ ਵਿਚਾਰੇ ਦੀ ਇਹ ਭਾਈ ਬੰਦੇ ਜੀ ਬਿਜਲੀ ਵਾਲੇ ਦੀ ਵਕਤ ਨਗੇਲੀ ਆ ਗਈ ਜੀ ਟਰਾਈ ਲਈ ਇਹਦੇ ਉਹਦੇ ਕਰਕੇ ਮੌਜੂ ਹੋ ਗਈ ਉਹ ਲਫੇਰੀ ਵੀ ਗੱਲ ਜੀ ਬਿਜਲੀ ਵਾਲੇ ਨੇ ਨਗੇਲੀ ਜਨਾ ਟਰਾਈ ਉਹ ਨਾਲ ਨੇਰੀ ਜੜੀ ਕਰਕੇ ਟਰਾਈ ਲੈ ਲਈ ਨਾ ਹਾਂਜੀ ਕਿੰਨਾ ਨੇ ਲਾਈਟ ਦਾ ਜੀ ਬਿਜਲੀ ਵਾਲਿਆ ਬੋਲ ਜੀ ਨਹੀਂ ਬੋਲ ਕੌਣ ਟੁੱਟੀ ਬਸ ਕੌਣ ਹੇਤ ਹਾਂਜੀ ਘੰਟਾ ਹਾਂਜੀ ਘੰਟ ਸਿੰਘ ਇੱਕ ਜਿਸ ਤਰ੍ਹਾਂ ਕੀ ਤੁਸੀਂ ਆਮ ਹੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੋ ਜਵਾਂਤ ਤੁਸੀਂ ਕਿਹਦੇ ਨਾਲ ਆ? ਹਾਂਜੀ। ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ? ਕਰਦੇ ਆਂ ਜੀ ਕੰਮ ਕਰੀਂਦੇ ਯਾਰ। ਮੈਂ ਆ ਤੁਸੀਂ ਦੋ ਆ। ਦੀਲੀ ਕਰਾ। ਹਾਂਜੀ। ਕੀ ਨਾਂ ਨਾ ਦਾ? ਕੋਈ ਮੱਗਾਂ ਸੇ ਕਿਤੇ ਕਮਾਏ। ਅੱਛਾ ਜੀ। ਏਡਾ ਵੱਡਾ ਪਿੰਡ ਆ ਤੇ ਇੱਥੇ ਕੋਈ ਮੁਲਾਜ਼ਮ ਹੋਰ ਨਹੀਂ ਕੋਈ। ਆਖਿਆ ਨਾਲ ਮੁਲਾਜ਼ਮ ਦੇਓ ਜੀ ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ। ਹਾਂਜੀ। ਹਾਂਜੀ। ਕੋਲੋਂ ਨਹੀਂ ਦੇ। ਦੋ ਬੰਦੇ ਆਏ ਹਲੀ ਦੂਜੇ ਨਵੇਂ ਆਏ ਦੋ ਬੰਦੇ। ਹਾਂਜੀ। ਉਹਨਾਂ ਨੂੰ ਹਲੀ ਪੂਰਾ ਟ੍ਰੇਨ ਨਹੀਂ ਹੈਗੀ ਤੇਰੇ। ਅੱਛਾ ਜੀ। ਹਾਂਜੀ। ਉਹ ਪ੍ਰਾਈਵੇਟ ਕੇ ਸਰਕਾਰੀ ਹੋਈ? ਨਹੀਂ ਸਰਕਾਰੀ ਫੌਜੀ ਆ। ਉਹ ਨਹੀਂ ਲਾਉਣੇ ਆ ਨਾਲ ਆਂ ਕੰਮ ਤੇ ਲਈਦਾ ਨਾਲ ਹਾਂਜੀ ਆਹੀਂ ਲਾਉਣੇ ਕੰਮ ਤੇ ਨਾਲ ਨੂੰ ਮੋੜਿਆ ਕਿੰਨੇ ਪੈਸੇ ਦੇ ਦੇਣੋ ਹਾਂਜੀ ਪੈਸੇ ਕਹਦੇ ਦੇਣੇ ਉਹਨੂੰ ਅੱਛਾ 2 300 ਰੁਪਏ 200 ਦੇਈਦਾ 300 ਦੇਈਦਾ ਕਰੇ ਅੱਛਾ ਤੁਸੀਂ ਆਪਨੇ ਕੰਮ ਕਰਦੇ ਕਰੀਦਾ ਕੰਮ ਦੇ ਮੰਨ ਲਓ ਕਿ ਜੇ ਜਿਤਨਾ ਪ੍ਰਾਈਵੇਟ ਆ ਇਹ ਜਿਤਨਾ 100 200 ਰੁਪਏ ਲਾਗੇ ਤੇ ਇਹਨਾਂ ਨੂੰ ਮੋਟਾ ਹੁੰਦੇ ਜੇ ਨਾਲਾ ਹਾਂਜੀ ਤੇ ਜੇ ਇਸ ਤਰ੍ਹਾਂ ਕੋਈ ਗੱਲਬਾਤ ਹੋ ਜੇ ਤੇ ਉਹ ਜ਼ਿੰਮੇਵਾਰ ਕੌਣ ਹੈ ਬੰਦੇ ਥੋੜੇ ਆ ਸਤਾਵ ਨਹੀਂ ਹੈਗਾ ਜੀ ਸਤਾਵ ਨਹੀਂ ਹੈਗਾ ਸਤਾਵ ਨਹੀਂ ਜਾ ਕੱਲਾ ਹੀ ਮੈਂਗਾ ਹਾਂਜੀ ਸਰਦਾਰ ਗੁਰਵਿੰਦਰ ਸਿੰਘ ਵਾਜਦ ਜੀ ਦਾ ਖਾਲਸਾ ਵਾਜਦ ਜੀ ਕੀ ਫਤਿਹ ਇਹ ਬੜੀ ਮੰਦ ਭਾਗੀ ਘਟਨਾ ਜਿਹੜੀ ਵਾਪਰੀ ਆ ਵੀ ਦਲਬਾਤ ਸਿੰਘ ਦਾ ਲੜਕਾ ਸੀਗਾ ਇਹ ਕੱਲਾ ਕੱਲਾ ਕੱਡਾ ਸੀਗਾ ਕੋਈ ਗੱਲ ਬਿਆਨ ਕਰਨੋ ਜੀ ਨਹੀਂ ਕਰਦਾ ਜਿੱਦì ਇਹ ਮਾੜੀ ਘਟਨਾ ਵਾਪਰੀ ਆ ਜੀ ਬਾਕੀ ਸਾਡੀਆਂ ਸਾਰੇ ਨਹੀਂ ਪੰਜਾਬ ਦੇ ਵਿੱਚ ਬਹੁਤ ਹਾਤ ਮਾਰੇ ਆ ਜੇ ਬਿਜਲੀ ਵਾਲੀਆਂ ਤਾਰਾਂ ਨਾਲ ਸਾਡੇ ਬਿਜਲੀ ਮੈਹਕ ਮਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਇਹਦਾ ਕੋ 5 ਸਾਲ ਤੱਕ ਕੋ 10 ਸਾਲ ਤੱਕ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹ ਨਾਲੀ ਨਗੇਲੀ ਦਾ ਕਰਕੇ ਇਹੋ ਜਿਹੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਕਿ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਜਾਂ ਸਰਪੰਚ ਆ ਜਾਂ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚ ਇਲਾਕੇ ਦਾ ਇਹ ਜਿਹੜੀਆਂ ਗੱਲਾਂ ਦੇ ਪੂਰੀ ਸਾਨੂੰ ਬਲੌਗ ਕਰਨੀ ਚਾਹੀਦੀ ਜੀ ਬਾਈ ਗੁਰਜੀ ਕਾ ਢਕਾਵੀ ਤੇ ਲੋੜ ਤੇ ਹਰ ਇੱਕ ਚੀਜ਼ ਦੀ ਹੈ ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਥੇ ਵੀ ਮਲਾਜਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਈ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਦੇ ਰਹੀਆਂ ਹਰ ਇੱਕ ਨੂੰ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਪੜ੍ਹ ਪੜਾਅ ਇੱਥੇ ਖਲੋਤੇ ਆ ਤੇ ਮਹਿਕਮਾ ਤੇ ਉਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਂ ਕੋ ਰੱਖੇ ਬਿਜਲੀ ਵਾਲਿਆਂ ਦੀ ਵੀ ਵੀ ਮੇਰੇ ਅਰਗਾ ਗੁੜਾ ਖਲੋਂਦੇ ਨੇ ਚੜਾ ਦਿੰਦੇ ਖੰਭੇ ਦੇ ਤਨਖਾਹਾਂ ਕੋ ਹੋਰ ਕੋ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂ ਗਾ ਨਿਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਕਿ ਚੰਗੇ ਕੋ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਹਿਕਮੇ ਦੇ ਵਿੱਚ ਤੇ ਇਹੋ ਜਿਹੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਕੱਲਾ ਕੱਲਾ ਬੱਚਾ ਜੀ ਤੇ ਉਹਦੇ ਨਾਲ ਇਹੋ ਜਿਹੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਹੈ ਜਿਹੜੀ ਬੰਦੀ ਕਾਰਵਾਈ ਹੋਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਹੁਤ ਮਾੜੀ ਘਟਨਾ ਏ ਦਿਲਬਖ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਆ ਕੱਲਾ ਕੱਲਾ ਲੜਕਾ ਹੀ ਏ ਜੋ ਕਿ ਬਿਜਲੀ ਮਲਾਜ਼ਮਾ ਜਿਹੜੇ ਉਹ ਮਕੇ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਉਹ ਟੁੱਟ ਗਈ ਆ ਤੇ ਹਨਕ ਦੇ ਵੇ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਬਾਕੀ ਤੇ ਬਾਕੀ ਸਾਰੇ ਇਕ ਆਪਣਾ ਨਾਦਲ ਬਾਗ ਸਿੰਘ ਜੀ 3 ਮਿੰਟ ਡਾਟੀ ਜਰਾ ਨਾ ਜੀ ਜਰਾ ਜਿਹੜੀ ਮੌਜੂਦ ਹਰ ਬਖਸ਼ ਕਿੰਨੇ ਕੁ ਉਮਰ ਦੇ ਹੈ ਜੀ ਇਹ ਜੀ ਬੁੜਾ ਕਿ 24 ਸਾਲ ਜੀ ਤੇ ਕੀ ਮਸਲਾ ਕੀ ਆ ਬਰਾ ਮਸਲਾ ਜੀ ਰਾਤ ਹਨੇਰੀ ਆਈ ਆ ਤੇ ਤਾਰਾ ਦੋ ਤੇ ਤਾਰਾ ਵਾਂ ਲੈਨ ਵੱਢੀ ਆ ਜੀ ਉਹ ਜੋ ਢਿਲੀਆਂ ਤਾਰਾਂ ਐ ਤਾਰਾਂ ਦੇ ਪੱਲੇ ਕੱਕ ਨਹੀਂ ਜਦੋਂ ਹਵਾ ਨਾਲ ਆ ਕੇ ਇੱਕ ਦੂਜੀ ਨਾਲ ਟਕਰਾਈਆਂ ਵਾ ਉਹ ਇੱਕ ਤਾਰ ਜਿਹੜੀ ਉਹ ਚੜਕੇ ਤੇ ਨਾਲ ਟੰਗੀ ਗਈ ਆ ਉਹ ਆ ਵੀ ਕਰਕੇ ਜੇ ਦੇਖਿਆ ਅਗੇ ਕੇ ਦਮ ਜਨ ਤੰਬਾਕਾ ਜਾਂ ਨਿਕਲਿਆ ਤੇ ਇਹ ਨੂੰ ਫੋਨ ਕੀਤਾ ਲੱਗੋ ਵੀ ਦਾਦੀ ਖਣਕਣ ਨੂੰ ਅੱਗ ਲੱਗੀ ਆ ਤੇ ਇਹ ਭੱਜ ਕੇ ਉੱਥੇ ਗਿਆ ਵਾ ਤੇ ਇਹਨੇ ਆਸ-ਪਾਸੇ ਨੀਂਗਾ ਵੇਖਿਆ ਤਾਲ ਦੇਪੀ ਥੱਲੇ ਉਹ ਤਾਲ ਸੀ ਜਿਹੜੀ ਉਹ ਲੱਤਾਂ ਦੇ ਵਲੀ ਗਈ ਆ ਉਹਨੇ ਕਿਹਾ ਨੇ ਨਿਕਲੀ ਨਹੀਂ ਤਾ ਕਿਹਨੋ ਜਿਵੇਂ ਵਾਰਕ ਨੂੰ ਮਾਗੋ ਜਿੰਮੇਵਾਰ ਤੇ ਜੀ ਵੇਖੋ ਤਾਰਾ ਉਹੀ ਆ ਪ੍ਰਾਣੀਆਂ ਘਰ 1 2 3 3 ਬਣ ਗਏ ਆ ਤੇ ਤਿੰਨਾਂ ਘਰਾਂ 'ਚ ਹੀ ਏਸੀ ਲੱਗ ਗਿਆ ਤਾਰਾ ਹੋਈ ਏ ਤਾਰਾ ਕਿਸੇ ਕੰਮ ਦੀ ਨਹੀਂ ਤਾਰਾ ਬਿਲਕੁਲ ਮਾਰੀਆਂ ਵਾ ਤੇ ਬਹੁਤ ਕਰਕੇ ਜਿਆਦੀ ਜਿਹੜੀ ਢਿੱਲੀ ਆ ਤੇ ਇਹਨਾਂ ਦੀ ਨਿਗਹਿਲੀ ਕਰਨ ਦੇ ਸਾਰਾ ਨੁਕਸਾਨ ਸਾਡਾ ਹੋ ਗਿਆ ਇੱਕ ਇੱਕ ਬੱਚਾ ਜੀ ਖੇਲ ਖਤਮ ਹੋ ਗਿਆ ਵਾ ਗੱਲ ਕੋਈ ਆਉਂਦੀ ਨਹੀਂ ਕਾੜੀ ਮਾਂਬੀਲੀ ਬੋਰਡ ਦੀ ਨਿਗਹਿਲੀ ਆ ਜੀ ਤਾਰਾ ਤੋਰਾ ਬਿਲਕੁਲ ਲੱਗ ਗਿਆ ਨਹੀਂ ਗਿਆ ਸਾਰੀ ਸ਼ਕਤ ਜਾ ਕੇ ਤੁਸੀਂ ਵੇਖ ਸਕਦੇ ਜੀ ਦੋ ਤਾਰਾ ਮਸਰ ਅਕੀਮਾ ਕਰੋ ਜੀ ਮੰਗਾ ਇਹੋ ਕਰਦੇ ਆ ਵੀ ਸਾਡੇ ਨਾਲ ਤੋਂ ਜਿਹੜਾ ਭਾਰਾ ਵਾਪਰ ਗਿਆ ਵਾਪਰ ਗਿਆ ਵਾ ਗਾਂ ਕਿਸੇ ਦਾ ਨਾਮ ਵਾਪਰੇ ਇਹ ਤਾਰਾ ਜਿਹੜੀਆਂ ਵਾ ਇਹ ਬਿਲਕੁਲ ਜਾ ਦੇ ਮੋਟੇ ਜਿਤਨਾ ਕੇਵਲਾ ਪਈਆਂ ਲਾ ਕੇ ਇਹ ਭਾਈਆਂ ਜਾਨ ਲੱਗ ਲੱਗੇ ਕਦਾਂ ਦੇ ਜੇ ਇਹ ਨਹੀਂ ਪੌਣੀਆਂ ਤੇ ਫਿਰ ਤਾਰਾਂ ਕੋਈ ਚੰਗੀਆਂ ਲਿਆ ਕੇ ਵਧੀਆ ਇਹ ਭਾਈਆਂ ਜਾਨ ਤੇ ਅੱਗੇ ਤੋਂ ਇਹੋ ਜਿਹਾ ਕੋਈ ਚਾਂਸ ਜਿਹੜਾ ਉਹ ਨਾ ਵਾਪਰੇ ਕਿਸੇ ਭਾਈ ਭਾਰਾ ਜਿਹੜੇ ਬਿਜਲੀ ਵਾਲੇ ਆ ਇਹ ਇਹਨਾਂ ਦੇ ਕਾਰਜ ਕੋਈ ਨਾ ਕੋਈ ਕਾਰਵਾਈ ਹੋਣੀ ਚਾਹੀਦੀ ਹੈ ਇਹਦੇ ਬਾਰੇ ਕੋਈ ਨਾ ਕੋਈ ਜ਼ਰੂਰ ਹੋਣੀ ਚਾਹੀਦੀ ਆ ਵੀ ਜਿਹੜੇ ਇਹਨਾਂ ਨੂੰ ਥੋੜਾ ਜਿਹਾ ਝਟਕਾ ਲੱਗੇ ਵੀ ਕਿਤਰਾ ਇਹ ਸਾਰਾ ਕਾਰਜ ਦਾ ਸਾਨੂੰ ਤੇ ਜਿਹੜਾ ਲੱਗਿਆ ਲੱਗਿਆ ਤੋਂ ਇਹਨਾਂ ਨੂੰ ਵੀ ਲੱਗਣਾ ਚਾਹੀਦਾ ਇਹਦੇ ਬਾਰੇ